ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਜਿਹਦੇ ਵਿੱਚ ਕਿ ਵਿਜੇ ਨਗਰ ਚੌਂਕੀ ਦੇ ਏਰੀਆ ਦੇ ਵਿੱਚ ਪੈਂਦੀ ਏਕੇ ਜੁਐਲਰਸ ਦੀ ਨਾਮ ਦੀ ਸ਼ਾਪ ਤੇ ਇੱਕ ਫਾਇਰਿੰਗ ਦਾ ਇਨਸੀਡੈਂਟ ਸਾਨੂੰ ਰਿਪੋਰਟ ਹੋਇਆ। ਮੈਂ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਦੋ ਅਸਾਇਲੈਂਟ ਸੀ, ਉਹ ਬਾਈਕ ਤੇ ਆਏ, ਉਹਨਾਂ ਦੇ ਫੇਸ ਕਵਰਡ ਸੀ। ਉਹਨਾਂ ਨੇ ਐਂਟਰ ਕੀਤਾ ਜੁਐਲਰੀ ਸ਼ਾਪ ਦੇ ਵਿੱਚ ਤੇ ਆਪਣੀ ਸਿਲਵਰ ਦੀ ਇੱਕ ਚੇਨ ਵੇਚਣ ਦੀ ਕੋਸ਼ਿਸ਼ ਕੀਤੀ। ਜਦੋਂ ਓਨਰ ਨੇ ਇਹ ਚੇਨ ਖਰੀਦਣ ਤੋਂ ਡਿਨਾਈ ਕੀਤਾ ਤਾਂ ਇੱਕ ਅਸਾਇਲੈਂਟ ਨੇ ਵਿੱਚੋਂ ਆਪਣੇ ਵੈਪਨ ਕੱਢ ਕੇ ਫਾਇਰ ਕੀਤਾ, ਜੋ ਕਿ ਦੋ ਰਾਉਂਡਸ ਉਹਨੇ ਫਾਇਰ ਕੀਤੇ ਦੁਕਾਨ ਦੇ ਵਿੱਚ ਤੇ ਤੁਰੰਤ ਉੱਥੋਂ ਦੀ ਉਹ ਨਿਕਲ ਗਿਆ। ਬਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਹਨਾਂ ਚੋਂ ਇੱਕ ਅਕਿਊਜ਼ਡ ਜਿਹੜਾ ਹੈ, ਉਹ ਐਪਰੀਹੈਂਡ ਕਰ ਲਿਆ। ਇਹਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਰਿਹਾ ਸਾਨੂੰ। ਤੇ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਦੋਨੋਂ ਬੰਦੇ ਆ, ਉਹ ਟਰੇਸ ਹੋ ਚੁੱਕੇ ਆ ਤੇ ਜਿਹੜਾ ਸੈਕਿੰਡ ਬੰਦਾ, ਉਹਨੂੰ ਵੀ ਅਸੀਂ ਜਿਹੜੀ ਟਰੇਸ ਹੈ, ਉਹਦੇ ਤੇ ਅਸੀਂ police teams have gone active ਤੇ ਉਹਦੇ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਫੜ ਕੇ ਉਹਦੇ ਤੇ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ ਤੇ safety and harmony is maintained. ਤੇ ਮੈਂ ਦੱਸਣਾ ਚਾਹਾਂਗਾ ਕਿ ਇਹਦੇ ਤੇ ਜਿਹੜੀ ਵੀ ਬਣਦੀ ਕਾਰਵਾਈ ਹੈ ਹੈਜ਼ ਬੀਨ ਇਨੀਸ਼ੀਏਟਿਡ ਐਂਡ ਅੱਗੇ ਵੀ ਅਸੀਂ ਇਸ ਨੂੰ ਫੋਲੋ ਅਪ ਕਰਦੇ ਹੋਏ ਇਸ ਚੀਜ਼ ਨੂੰ ਇੱਕ ਜਸਟਿਸ ਤੇ ਲੈ ਕੇ ਜਾਵਾਂਗੇ ਤੇ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ। Thank you.